ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਬਣਾਈ ਆਪਾਂ ਪਿੰਡ ਦਾਨੇ ਵਾਲੇ ਤੋਂ ਬਣਾਈ ਆ। ਲਗਭਗ ਦੋਸਤੋ ਬਾਈ ਕੋਲੇ ਪੰਜ ਨਗ ਆ, ਦੋ ਕੱਟੀਆਂ ਪਾਲਣ ਦੇ ਕੰਮ ਦੀਆਂ ਦੋਸਤੋ ਤੇ ਤਿੰਨ ਇਧਰ ਸੂਈਆਂ ਸਵਾਈਆਂ। ਦੋ ਆਂਗਾਂ ਵਿੱਚ ਤੋਕੜਾਂ ਗੱਭਣਾ, ਇੱਕ ਨੰਬਰ ਦੋਸਤੋ, ਇਹ ਵੀ ਤੋਕੜ ਗੱਭਣ ਕ੍ਰੋਸ ਅੰਗ, ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੋ ਕੇ ਵੀ ਬਾਈ ਦੱਸਦਾ ਵੀ ਦੁੱਧ ਜਿਹੜਾ ਇਸ ਟਾਈਮ ਇਹ ਦੇ ਰਹੀ ਆ ਦਸ ਲੀਟਰ ਦੋਨਾਂ ਟਾਈਮਾਂ ਦਾ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ। ਕ੍ਰੋਸ ਅੰਗ, ਫੈਟ ਵੀ ਪੰਜ ਪਲੱਸ, ਸਿੰਘ ਜ਼ਰੂਰ ਹੈਗੇ ਆ, ਮਗਰ ਮਾੜੀਆਂ ਜੀਆਂ ਦੋ ਫੋਟਾਂ ਜ਼ਰੂਰ ਹੈਗੀਆਂ। ਤੇ ਇਧਰਲੇ ਪਾਸੇ ਆ ਗਈ ਦੋਸਤੋ, ਇਹ ਵੀ ਤੋਕੜ ਗੱਭਣ, ਤਿੰਨਾਂ ਮਹੀਨਿਆਂ ਤੋਂ ਚਾਰ ਪੰਜ ਦਿਨ ਬਾਈ ਦਾ ਵੀ ਘਟਦੀ ਆ। ਇਹਦੇ ਵਿੱਚ ਸਿੰਗਾਂ ਦੀ ਹੈਗੀ ਝੁੰਗੀ, ਦੂਜੇ ਸੂਏ ਵਾਸਤੇ ਗੱਭਣ, ਉਹ ਤੀਜੇ ਵਾਸਤੇ ਗੱਭਣਾ, ਚੈੱਕ ਪਾਸ ਆ ਦੋਸਤੋ। ਤੇ ਦੁੱਧ ਇਹਦੇ ਥੱਲੇ ਬਾਈ ਦਾ ਸੱਤ ਲੀਟਰ, ਛੇ ਲੀਟਰ ਮੰਨ ਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਮੁੱਲ ਦੀ ਗੱਲਬਾਤ ਕਰੀਏ, ਉਹਦਾ ਕਰਿਆ ਬਾਈ ਨੇ ਪੈਂਤੀ ਹਜ਼ਾਰ, ਦੋ ਸੌ ਕਿਲੋਮੀਟਰ ਤੱਕ ਪਹੁੰਚ ਸਤਾਈ ਹਜ਼ਾਰ ਚ, ਦੋ ਸੌ ਕਿਲੋਮੀਟਰ ਤੱਕ ਪਹੁੰਚ। ਇੱਧਰ ਕਰੀਏ ਛੱਬੀ ਹਜ਼ਾਰ ਚ ਬਾਈ ਨੇ ਦੋ ਸੌ ਕਿਲੋਮੀਟਰ ਤੱਕ ਪਹੁੰਚ, ਤੇ ਕਿਉਂਕਿ ਦੁੱਧ ਇਹਦੇ ਥੱਲੇ ਆ ਗਿਆ ਦਸ ਲੀਟਰ। ਸੋਹਣਾ ਥਣ ਹਵਾਨਾ ਦੋਸਤੋ, ਫਿਕਸ ਜਿਹਾ ਹਵਾਨਾ ਗਾ, ਕੱਲੀ ਤੋਕੜਾ, ਬਿਊਟੀ ਦੇ ਪੱਖ ਤੋਂ ਵੀ ਆ ਗਈ ਚੰਗੀ ਚੰਗੀ ਜਾਤ ਕੁਆਲਿਟੀ ਵਾਲੀ। ਇਧਰਲੇ ਪਾਸੇ ਦੋਸਤੋ ਅੱਠਾਂ ਕੁ ਮਹੀਨਿਆਂ ਦੀ ਕੱਟੀ, ਚਾਰ ਹੀ ਥਣ, ਪੰਦਰਾਂ ਹਜ਼ਾਰ। ਤੇ ਇਧਰਲੇ ਪਾਸੇ ਦੋਸਤੋ ਕਰਿਆ ਸਾਢੇ ਸਤਾਰਾਂ ਹਜ਼ਾਰ, ਦਸਾਂ ਕੁ ਮਹੀਨਿਆਂ ਦੀ ਦਾ ਮੁੱਲ। ਨੰਬਰ ਥੱਲੇ ਸਕਰੀਨ ਤੇ, ਫੁੱਲ ਵੀਡੀਓ Azad dairy farm ਤੇ ਮਿਲ ਜੂਗੀ। ਧੰਨਵਾਦ।